ਤਾਂ ਗੱਲ ਕਰਾਂਗੇ ਕਲਾਕਾਰ ਤੇ ਅਦਾਕਾਰ ਦੀ, ਅਦਾਕਾਰ ਯਾਨੀ ਕਿ ਐਕਟਰਾਂ ਦੀ। ਅਕਸਰ ਆਪਾਂ ਇੱਕ ਗੱਲ ਕਹਿੰਦੇ ਹੁੰਦੇ ਇਹਨਾਂ ਨੂੰ ਦੇਖ ਕੇ ਵੀ ਯਾਰ ਨਜ਼ਾਰੇ ਤਾਂ ਆ ਕਲਾਕਾਰਾਂ ਤੇ ਐਕਟਰਾਂ ਦੇ ਨੇ, ਬੜੀ ਵਧੀਆ ਲਾਈਫ ਹੈ, ਮਹਿੰਗੇ ਮਹਿੰਗੇ ਹੋਟਲਾਂ 'ਚ, ਵੱਡੀਆਂ ਵੱਡੀਆਂ ਕੰਟਰੀਆਂ ਦੇ ਵਿੱਚ ਤੇ ਵੱਡੇ ਵੱਡੇ ਸ਼ੋਅ ਆ ਜਿਹੜੇ ਲਾਉਂਦੇ ਆ, ਮੋਟੀ ਕਮਾਈ ਕਰਦੇ ਆ। ਪਰ ਇੱਥੋਂ ਤੱਕ ਆਉਣ ਲਈ ਜਿਹੜਾ ਇਹਨਾਂ ਨੇ ਬੜਾ ਸੰਘਰਸ਼ ਕੀਤਾ ਹੁੰਦਾ ਹੈ, ਬੜੀ ਮਿਹਨਤ ਕੀਤੀ ਹੁੰਦੀ ਹੈ ਤੇ ਬੜਾ ਸਬਰ ਕੀਤਾ ਹੁੰਦਾ ਹੈ। ਜੰਮਦਾ ਬੰਦਾ ਕੋਈ ਵੀ ਸਟਾਰ ਨਹੀਂ ਹੁੰਦਾ। ਜੇ ਇਹ ਐਡੇ ਐਡੇ ਸ਼ੋਅ ਲਾਉਂਦੇ ਆ, ਕਮਾਈ ਕਰਦੇ ਆ, ਤਾਂ ਖਰਚ ਵੀ ਹੁੰਦਾ ਹੈ। ਤਾਂ ਇਹਨਾਂ ਚੋਂ ਇੱਕ ਕਲਾਕਾਰ ਤੇ ਅਦਾਕਾਰ ਹੈ Diljit Dosanj, ਜਿਹਨੂੰ ਆਪਾਂ ਕਹਿ ਸਕਦੇ ਹਾਂ ਬੰਦਾ ਨਿਮਰਤਾ ਵਾਲਾ ਹੈ, ਐਟੀਟਿਊਡ ਫ੍ਰੀ ਹੈ, ਭੋਰਾ ਵੀ ਐਟੀਟਿਊਡ ਬੰਦੇ ਦੇ ਫੇਸ ਤੇ ਜਿਹੜਾ ਉਹ ਨਹੀਂ ਝਲਕਦਾ। ਤਾਂ ਸੋਸ਼ਲ ਮੀਡੀਆ ਤੇ ਕਾਫੀ Diljit Dosanj ਜਿਹੜਾ ਉਹ ਐਕਟਿਵ ਰਹਿੰਦਾ ਹੈ। ਆਪਣੀ ਜ਼ਿੰਦਗੀ ਦੇ ਹਰ ਇੱਕ ਮੂਵਮੈਂਟ ਹੈ ਜਿਹੜਾ ਉਹ ਸੋਸ਼ਲ ਮੀਡੀਆ ਜ਼ਰੀਏ ਆਪਣੇ ਅਕਾਊਂਟ ਤੇ ਜਿਹੜਾ ਆਪਣੇ ਫੈਨਸ ਨਾਲ, ਆਪਣੇ ਚਹੇਤਿਆਂ ਨਾਲ ਸਾਂਝੇ ਕਰਦਾ ਰਹਿੰਦਾ। ਤਾਂ ਹਾਲ ਹੀ ਦੇ ਵਿੱਚ ਇੱਕ ਲੰਡਨ ਦੀ ਵੀਡੀਓ Diljit Dosanj ਹੈ ਜਿਹੜਾ ਉਹ ਸ਼ੇਅਰ ਕਰਦਾ ਹੈ, ਜਿਹਦੇ ਵਿੱਚ ਉਹ ਗੱਡੀ 'ਚ ਉਤਰਦਾ ਹੈ, ਉਤਰਸਾਰ ਕਹਿੰਦਾ ਹੈ ਕਿ ਆਜੋ ਚੱਲਦੇ ਹਾਂ ਕੌਫੀ ਪੀਣ। ਤੇ ਉਹ ਕੌਫੀ ਹੈ ਜਿਹੜੀ ਲੰਡਨ ਦੀ ਸਭ ਤੋਂ ਮਹਿੰਗੀ ਦੱਸੀ ਜਾਂਦੀ ਹੈ ਤੇ ਇਸ ਕੌਫੀ ਦਾ ਜਿਹੜਾ ਨਾਮ ਹੈ ਜਾਪਾਨ ਟਾਈਪਿਕਾ। ਇਹ ਕੌਫੀ ਹੈ ਜਿਹੜੀ Diljit Dosanj ਪੀਂਦਾ ਹੈ। ਆਹ ਨਾਲ ਨਾਲ ਫੋਟੋਆਂ ਦੇਖ ਲਿਓ। ਤੇ ਨਾਲ ਨਾਲ ਉਹ 1/3 ਵੀ ਕਰਦਾ ਹੁੰਦਾ ਹੈ। ਇਹ ਕਹਿੰਦਾ ਵੀ ਹੈ ਕਿ ਆਜੋ 1/3 ਕਰੀਏ। ਬਹੁਤਿਆਂ ਨੂੰ 1/3 ਹੈ ਜਿਹੜਾ ਉਹ ਪਤਾ ਨਹੀਂ। 1/3 ਕਹਿਣ ਤੋਂ ਭਾਵ ਨਾਲ ਉਹਦੇ ਜੋ ਟੀਮ ਦੇ ਮੈਂਬਰ ਹੁੰਦੇ ਆ, ਤਾਂ ਉਸ ਛੋਟੀ ਜਿਹੀ ਕੌਫੀ ਦੇ ਵਿੱਚੋਂ ਉਹਦੇ ਤਿੰਨ ਹਿੱਸੇ ਕਰਕੇ ਉਹ ਬਾਕੀ ਦੇ ਮੈਂਬਰਾਂ ਨੂੰ ਵੀ ਕੌਫੀ ਹੈ ਜਿਹੜੀ ਪਿਆਉਂਦਾ ਹੈ। ਤਾਂ ਗੱਲ ਕਰਦੇ ਹਾਂ ਇਸ ਕੌਫੀ ਦੇ ਰੇਟ ਦੀ। ਤਾਂ ਆਪਣਾ ਭਾਰਤੀ ਰੇਟ 31,000 ਰੁਪਇਆ ਬਣਦਾ ਹੈ ਐਡੀ ਇੱਕ ਗਲਾਸੀ ਜਿਹੜੀ ਕੌਫੀ Diljit Dosanj ਪੀ ਰਿਹਾ ਹੈ। ਅਜੇ ਬਰੀਕੀ ਨਾਲ ਇਸ ਕੌਫੀ ਦੀ ਕੀਮਤ ਕੱਢੀ ਜਾਵੇ ਤਾਂ ਇਹਦੀ ਇੱਕ ਘੁੱਟ ਹੈ ਜਿਹੜੀ ਉਹ 7000 ਚ ਪਈ ਹੈ Diljit Dosanj ਨੂੰ। ਉਹਨੂੰ ਵੀ ਤਿੰਨ ਥਾਵਾਂ ਤੇ ਵੰਡਤਾ ਆਪਣੀ ਟੀਮ ਦੇ ਮੈਂਬਰਾਂ ਲਈ, ਕਿਉਂਕਿ ਜੋ ਆਪਾਂ ਨੂੰ ਉਹ ਟੀਮ ਲੱਗਦੀ ਹੈ, ਪਰ ਐਕਟਰਾਂ ਦੇ, ਕਲਾਕਾਰਾਂ ਦੇ ਉਹ ਪਰਿਵਾਰਕ ਮੈਂਬਰ ਬਣ ਜਾਂਦੇ ਆ। ਖਾਣਾ ਪੀਣਾ ਉਹਨਾਂ ਦਾ ਸਾਰਾ ਸਾਂਝਾ ਹੁੰਦਾ ਹੈ, ਇੱਕ ਪਰਿਵਾਰ ਦੀ ਤਰ੍ਹਾਂ ਜਿਹੜੇ ਰਹਿੰਦੇ ਹੈ, ਤਾਂ ਹੀ ਜਿਹੜਾ ਕੰਮ ਹੈ ਅੱਗੇ ਚੱਲਦਾ ਹੁੰਦਾ ਹੈ। ਤਾਂ ਨਾਲ ਨਾਲ ਫਿਰ Diljit Dosanj ਮਜ਼ਾਕ ਵੀ ਕਰਦਾ ਹੈ ਵੀ ਲੱਡੂ ਬਰਫੀ ਲਿਆਓ, ਕਿਉਂਕਿ ਪੰਜਾਬੀ ਹੈ, ਚਾਹ ਨਾਲ ਫਿਰ ਲੱਡੂ ਬਰਫੀ ਪੰਜਾਬੀ ਖਾਂਦੇ ਆ। ਖਾਸ ਕਰਕੇ ਸ਼ੂਟਿੰਗਾਂ ਤੇ ਰਹਿੰਦੇ ਉਦੋਂ ਮਾਹੌਲ ਹੁੰਦਾ ਹੈ, ਕਿਤੇ ਲੱਡੂ ਆ ਗਿਆ, ਕਿਤੇ ਬਰਫੀ ਆ ਗਈ, ਤਾਂ ਚਾਹ ਨਾਲ ਚੱਲਦੀ ਹੈ। ਤਾਂ ਮੇਨ ਇਹ ਦੇਖਣ ਨੂੰ ਲੱਗਦੀ ਨਹੀਂ ਵੀ ਇਹ ਕੌਫੀ ਵਗੈਰਾ ਜਿਹੜੀ ਕਿਵੇਂ ਬਣੂਗੀ। ਜਿਵੇਂ ਆਪਾਂ ਆਪ ਪਿੰਡਾਂ ਦੇ ਵਿੱਚ ਕੀਪ ਜਿਹੀ ਹੁੰਦੀ ਆ ਤੇਲ ਪਾਉਣ ਵਾਲੀ, ਟਰੈਕਟਰ ਦੀ ਟੈਂਕੀ 'ਚ ਤੇਲ ਪਾਉਂਦੇ ਆ ਕੀਪ ਲਾ ਕੇ, ਇਸ ਤਰ੍ਹਾਂ ਲਿਆ ਕੇ ਉੱਥੋਂ ਦੀ ਇੱਕ ਕੁੜੀ ਹੈ, ਜਿਹੜਾ ਮੁੰਡਾ ਹੈ, ਵੇਟਰ ਹੁੰਦਾ ਹੈ, ਕੰਮ ਕਰਦੇ ਆ ਉਹ ਹੋਟਲ ਦੇ ਵਿੱਚ, ਉਹ ਲਿਆ ਕੇ ਰੱਖ ਦਿੰਦੇ ਆ, ਉੱਤੇ ਸੁੱਕੀ ਚਾਹ ਪਾ ਜਾਂਦੇ ਆ, ਉੱਤੋਂ ਦੀ ਗਰਮ ਪਾਣੀ ਪਾ ਦਿੰਦੇ ਆ, ਕਹਿੰਦੇ ਆ ਲਓ ਜੀ ਕੌਫੀ ਬਣ ਗਈ। ਫਿਰ ਮਜ਼ਾਕੀਆ ਅੰਦਾਜ਼ 'ਚ Diljit Dosanj ਜਿਹੜਾ ਉਹ ਗੱਲਾਂ ਕਰਦਾ ਹੈ ਵੀ ਅੱਜ ਨਹੀਂ ਰੋਟੀ ਖਾਂਦੇ, ਅੱਜ ਤਾਂ ਕੌਫੀ ਨਾਲ ਹੀ ਸਾਰਾਂਗੇ, 31,000 ਦੀ ਕੌਫੀ ਹੈ ਜਿਹੜੀ ਪੀਤੀ ਹੈ। ਤਾਂ ਇਸ ਤੋਂ ਬਾਅਦ Diljit Dosanj ਇਹ ਵੀਡੀਓ ਜਿਹੜੀ ਰਿਕਾਰਡ ਕਰਦਾ ਹੈ, ਆਪਣੇ ਅਕਾਊਂਟ ਤੇ ਅਪਡੇਟ ਕਰਦਾ ਹੈ। ਫਿਰ ਜਦੋਂ ਵਾਪਸ ਜਾਂਦੇ ਆ ਉਹਨਾਂ ਨੂੰ ਇੱਕ ਉਹਨਾਂ ਦੀ ਫੈਨ ਵੀ ਮਿਲਦੀ ਹੈ, ਜਿਹਦੇ ਨਾਲ Diljit Dosanj ਫੋਟੋਆਂ ਕਰਾਉਂਦਾ ਹੈ, ਉਹ ਕੁੜੀ ਵੀ ਬੜੀ ਖੁਸ਼ ਹੋ ਜਾਂਦੀ ਹੈ, ਕਿਉਂਕਿ ਮਿਲਣਸਾਰ ਬੰਦਾ ਹੈ, ਐਟੀਟਿਊਡ ਹੈ ਨਹੀਂ। ਇਸ ਤੋਂ ਇਲਾਵਾ ਹਾਲ ਹੀ ਦੇ ਵਿੱਚ ਸੁਰਖੀਆਂ ਦੇ ਵਿੱਚ Diljit Dosanj ਆਪਣੀ ਮੈਨੇਜਰ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਆਏ ਸੀਗੇ, ਕਿਉਂਕਿ 100 ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਉਹ ਬਣ ਜਾਂਦੀਆਂ ਨੇ, ਸੱਚਾਈ ਘੱਟ ਹੁੰਦੀ ਹੈ, ਫੇਕ ਵੱਧ ਹੁੰਦੀ ਹੈ। Sonali ਸਿੰਘ ਇਹਨਾਂ ਦੀ ਮੈਨੇਜਰ ਸੀ, 10 ਸਾਲਾਂ ਦਾ ਦੱਸਿਆ ਜਾ ਰਿਹਾ ਉਹਨਾਂ ਨਾਲ ਕੰਟਰੈਕਟ ਸੀਗਾ, ਉਹ ਖਤਮ ਹੋ ਗਿਆ ਤੇ ਮੈਨੇਜਰ ਜਿਹੜੀ ਹੁਣ ਉਹਨਾਂ ਨਾਲ ਨਹੀਂ ਰਹੀ। ਤਾਂ ਇੰਨੀ ਕੁ ਇਹ ਜਾਣਕਾਰੀ ਸੀ Diljit Dosanj ਨਾਲ ਜੁੜੀ ਹੋਈ। ਜੇ Diljit Dosanj ਦੇ ਤੁਸੀਂ ਫੈਨ ਹੋ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।